ਜੇ ਕਿਤੇ ਜਪਜੀ ਸਾਹਿਬ ਦਾ ਗਿਆਨ ਹੋ ਜਾਵੇ ਤਾਂ ਬਸ ਉਹ ਬ੍ਰਹਮ ਗਿਆਨੀ ਬਣ ਗਿਆ ਹੈ। ਇਸ ਨੂੰ ਬ੍ਰਹਮ ਗਿਆਨ ਕਹਿੰਦੇ ਨੇ। ਕੀ ਕਹਿੰਦੇ ਨੇ? ਬ੍ਰਹਮ ਗਿਆਨ। ਇਹਦੇ ਵਿੱਚ ਤੁਸੀਂ ਜਿੱਥੋਂ ਮਰਜ਼ੀ ਤੁਸੀਂ ਪੜ੍ਹ ਲਵੋ, ਕਿਤੋਂ ਵੀ ਪੜ੍ਹ ਲਵੋ। ਮੈਂ ਦੋ ਤਿੰਨ ਅੱਖਰ ਤੁਹਾਡੇ ਅੱਗੇ ਰੱਖ ਦਵਾਂ, ਕਿਉਂਕਿ ਤੁਸੀਂ ਧਰਮੀ ਪੁਰਸ਼ ਹੋ। ਕੀ ਹੋ? ਧਰਮ ਨੂੰ ਧਾਰਨ ਕੀਤਾ ਹੋਇਆ ਹੈ। ਆਪਣੇ ਧਰਮ ਦੀ ਪਹਿਚਾਣ ਕਰੋ। ਕੀ ਕਰੋ? ਧਰਮ ਦੀ, ਕਿ ਮੇਰਾ ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਵਿੱਚ ਰਹਿਣ ਵਾਲੇ ਗੁਰਸਿੱਖੋ, ਧਰਮ ਦੇ ਧਾਰਨੀ ਹੋਣਾ ਧਰਮ ਖੰਡ। ਤੇ ਤੁਹਾਡਾ ਧਰਮ ਕੀ ਹੈ ਬੋਲੋ? ਠੀਕ ਹੈ ਨਾ ਜੀ? ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਪਿੱਛੇ ਨੂੰ ਇੱਥੇ ਨਾ ਖੜੋ, ਮੈਂ ਧਰਮੀ ਹੋ ਗਿਆ, ਮੈਂ ਪੰਜ ਬਾਣੀਆਂ ਪੜ੍ਹਨੀਆਂ, ਅੱਗੇ ਨੂੰ ਸੁਰਤ ਰੱਖੋ। ਠੀਕ ਹੈ ਨਾ ਜੀ? ਪ੍ਰਾਇਮਰੀ 'ਚ ਨਹੀਂ ਜਾਣਾ, ਮਿਡਲ 'ਚ ਜਾਣਾ ਹੈ। ਮਿਡਲ 'ਚ ਹੋ ਗਿਆ, ਹਾਈ 'ਚ ਜਾਣਾ ਹੈ। ਉਸ ਤੋਂ ਅੱਗੇ ਐਮਐਸਸੀ 'ਚ ਜਾਣਾ ਹੈ, ਪੀਐਚਡੀ ਕਰਨੀ ਹੈ। ਪੰਜ ਤਰ੍ਹਾਂ ਦੀ ਪੜ੍ਹਾਈ ਹੋ ਗਈ ਹੈ। ਧਰਮ ਖੰਡ ਕਾ ਇਹੋ ਧਰਮ ਸਿਰਫ ਤੁਹਾਡਾ ਹੈ। ਹੁਣ ਬਾਕੀ ਗੱਲਾਂ ਛੱਡ ਦੋ, ਗਿਆਨ ਖੰਡ ਕਾ ਆਖੋ ਕਰਮ। ਜਿਹੜੇ ਗਿਆਨਾਂ ਖੰਡ ਵਿੱਚ ਤੁਹਾਡੇ ਤੋਂ ਅਗਲੀ ਕਲਾਸ ਵਿੱਚ ਰਹਿੰਦੇ, ਤੁਸੀਂ ਉਧਰ ਨੂੰ ਜਾਣਾ ਹੈ, ਤੇ ਫਿਰ ਗੱਲਾਂ ਉਹਨਾਂ ਵਾਲੀਆਂ ਸਿੱਖ ਲਵੋ ਨਾ ਤੁਸੀਂ। ਆਪਣੀ ਵਾਲੀ ਚ ਨਾ, ਛੋਟੀ ਪੜ੍ਹਾਈ ਚ ਨਾ ਰਹੋ, ਅਗਲੀ ਪੜ੍ਹਾਈ ਨੂੰ ਸ਼ੁਰੂ ਕਰੋ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ। ਇਹ ਆਦਿ ਗੁਰੂ ਦੀਆਂ ਗੱਲਾਂ ਨੇ। ਕਿਹਨਾਂ ਦੀਆਂ? ਗੁਰੂ ਨਾਨਕ ਪਹਿਲੇ ਆਏ ਸਾਡੇ, ਜਿਨ੍ਹਾਂ ਨੂੰ ਅਸੀਂ ਪੰਜਵੇਂ ਪਾਤਸ਼ਾਹ ਨੇ ਚਾਰ ਪਾਤਸ਼ਾਹੀਆਂ ਨੂੰ ਨਮਸਕਾਰ ਕੀਤੀ ਹੈ। ਪਹਿਲੇ ਕਿਹਨਾਂ ਨੂੰ ਕੀਤੀ ਹੈ? ਗੁਰੂ ਨਾਨਕ। ਤੇ ਇਹ ਗੁਰੂ ਨਾਨਕ ਨੂੰ ਅਸੀਂ ਵੀ ਨਮਸਕਾਰ ਕਰ ਰਹੇ ਹਾਂ। ਤੇ ਕੀ ਕਰ ਰਹੇ ਹਾਂ? ਤੇ ਪਾਤਸ਼ਾਹ ਨਮਸਕਾਰ ਹੈ ਉਹਨਾਂ ਦਾ ਬਚਨ ਮੰਨਣਾ। ਬਚਨ ਨਹੀਂ ਮੰਨਿਆ ਤੇ ਫਿਰ ਝੂਠੇ ਮੱਥੇ ਟੇਕਣ ਦਾ ਤੇ ਕੋਈ ਉਹ ਨਹੀਂ ਹੈ। ਬਗਲੇ ਵਾਂਗੂ ਅੱਖਾਂ ਮੀਟ ਲਈਆਂ, ਕੀ ਫਾਇਦਾ ਹੋਇਆ? ਧਿਆਨ ਤਾਂ ਦੂਜੇ ਪਾਸੇ। ਠੀਕ ਹੈ ਨਾ ਜੀ? ਇਸ ਕਰਕੇ ਪਾਤਸ਼ਾਹ ਸਮਝਾ ਰਹੇ ਨੇ ਕਿ ਧਰਮ ਖੰਡ ਕਾ ਇਹੋ ਧਰਮ। ਜਿੱਲੇ ਤੁਸੀਂ ਉਹਨਾਂ ਦੀਆਂ ਗੱਲਾਂ ਕਰੋਗੇ, ਤੁਹਾਡਾ ਮਨ ਥੋੜਾ ਹੈਰਾਨ ਹੋਏਗਾ, ਇਦਾਂ ਹੋ ਸਕਦਾ ਹੈ, ਪਰ ਪੂਰਨ ਨਿਸ਼ਚਾ ਕਰਨਾ ਹੈ ਕਿ ਹੈ, ਬਸ ਤੇਰਾ ਧਰਮ ਇਹੋ ਹੀ ਹੈ, ਨਿਸ਼ਚੈ ਹੀ ਤੇਰਾ ਧਰਮ ਹੈ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਹੁਣ ਗਿਆਨ ਖੰਡ ਵਿੱਚ ਕੀ ਹੈ? ਕਹਿੰਦੇ ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਣ।
ਜਦੋਂ ਕਿ ਧਰਮ ਖੰਡ ਵਾਲੇ ਨੇ ਇਹ ਨਹੀਂ ਦੇਖਿਆ, ਉਹਨੇ ਤਾਂ ਅਜੇ ਧਰਮ ਦਾ ਧਾਰ ਨਹੀਂ ਹੋਇਆ, ਉਹਨੇ ਆਪਣਾ ਆਪ ਹੀ ਅਜੇ ਦੇਖਿਆ ਵਿਚਾਰੇ ਨੇ ਕਿ ਮੈਂ ਪੰਜ ਬਾਣੀਆਂ ਪੜ੍ਹਦਾ ਹਾਂ, ਹੈ ਨਾ ਜੀ। ਤੇ ਇਹ ਨਹੀਂ ਅਜੇ ਉਹਨੇ ਦੇਖਿਆ ਸੀ ਕਿ ਕੇਤੇ ਪਵਨ, ਕਿ ਕਿੰਨੇ ਕ ਇਹੋ ਜਿਹੇ ਗੁਰਮੁਖ ਪਿਆਰੇ ਸਤਪੁਰਸ਼ ਤਤਵੇਤੇ ਬ੍ਰਹਮ ਗਿਆਨੀ ਲੋਕ ਕਿਤਨੇ ਕ ਇਹੋ ਜਿਹੇ ਹਨ ਕਿ ਜਿਨ੍ਹਾਂ ਦੀ ਬਿਰਤੀ ਕਿਹਦੇ ਵਰਗੀ ਹੈ? ਪੌਣ ਵਰਗੀ ਹੈ। ਬੋਲੋ ਸਤ। ਜਿਨ੍ਹਾਂ ਦੀ ਬਿਰਤੀ ਕਿਹਦੇ ਵਰਗੀ ਹੈ? ਪੌਣ ਵਰਗੀ। ਜਿਹੜੀ ਪੌਣੀ ਹੈ, ਪੌਣ ਹੈ, ਉਹ ਸਾਰਿਆਂ ਨੂੰ ਇੱਕੋ ਜਿਹੀ ਲੱਗਦੀ ਹੈ ਨਾ। ਕੀ ਹੈ ਉਹ? ਇੱਕੋ ਜਿਹੀ ਲੱਗਦੀ ਹੈ। ਇਹ ਨਹੀਂ ਕਿ ਇੱਕ ਨੂੰ ਘੱਟ ਲੱਗਦੀ ਹੈ ਤੇ ਦੂਜੇ ਨੂੰ ਵੱਧ ਲੱਗਦੀ ਹੈ। ਤੋ ਕੇਤੇ ਪਵਨ ਪਾਣੀ, ਔਰ ਕਿਤਨੇ ਇਹੋ ਜਿਹੇ ਸਤ ਪੁਰਸ਼ ਤਤ ਵੇਤੇ ਗਿਆਨਾ ਖੰਡ ਅਵਸਥਾ ਦੇ ਵਿੱਚ ਹੁੰਦੇ ਨੇ ਜਿਨ੍ਹਾਂ ਦਾ ਰੂਪ ਪਾਣੀ ਵਰਗਾ ਹੁੰਦਾ ਹੈ। ਆ ਸ਼੍ਰੀ ਸਾਹਿਬ ਸਾਡੇ ਕੋਲ ਨੇ, ਡਾਂਗ ਲੈ ਲਓ ਤੁਸੀਂ, ਸ਼ਰੀਆ ਲੈ ਲਓ ਤੁਸੀਂ, ਪਾਣੀ ਦੇ ਵਿੱਚ ਤੁਸੀਂ ਸੌ ਵਾਰੀ ਮਾਰ ਦੋ, ਉਸੇ ਵੇਲੇ ਉਦਾਂ ਹੁੰਦਾ ਹੈ। ਵੱਢ ਦੋਗੇ ਉਹਨੂੰ? ਨਹੀਂ ਨਾ ਕੱਟ ਸਕਦੇ। ਇਹੋ ਜਿਹੇ ਪਾਣੀ ਜਲ ਦੇ ਮਨੰਦ ਇਤਨੀ ਬਿਰਤੀ ਵਾਲੇ ਰੱਬ ਦੀ ਬਖਸ਼ਿਸ਼ਾਂ ਵਾਲੇ ਹਨ ਕਿ ਜਿਨ੍ਹਾਂ ਨੂੰ ਜਿਤਨੇ ਮਰਜ਼ੀ ਤੁਸੀਂ ਮਾੜੇ ਚੰਗੇ ਗੰਦੇ ਬੋਲੀਆਂ ਬੋਲ ਦਵੋ, ਪਰ ਤੁਸੀਂ ਉਹਨਾਂ ਦੀ ਬਿਰਤੀ ਨਹੀਂ ਕੱਟ ਸਕਦੇ। ਇਹ ਗੱਲਾਂ ਕਰਨੀਆਂ ਨੇ, ਫਿਰ ਅੱਗੇ ਨੂੰ ਵਧਾਂਗੇ। ਧਰਮ ਖੰਡ ਕਾ ਇੰਨਾ ਹੀ ਧਰਮ ਹੈ ਕਿ ਗਿਆਨ ਖੰਡ ਕਾ ਆਖੋ ਕਰਮ। ਮੈਂ ਤਾਂ ਹੁਣ ਆਦ ਦੀ ਗੱਲ ਹੀ ਨਹੀਂ ਹੋਣੀ, ਟਾਈਮ ਹੋ ਚੱਲਾ ਹੈ। ਤੋ ਹੁਣ ਪਾਤਸ਼ਾਹ ਜੀ ਨੇ ਕੀ ਸਮਝਾਇਆ? ਕੇਤੇ ਪਵਨ ਪਾਣੀ ਬੈਸੰਤਰ, ਹੈ ਨਾ ਜੀ। ਹੁਣ ਬਸੰਤਰ ਕੀ ਹੈ? ਅੱਗ। ਅਗਨੀ ਦਾ ਕੰਮ ਕੀ ਹੈ? ਸਾੜਨਾ। ਅਗਨੀ ਦਾ ਕੰਮ ਕੀ ਹੈ? ਸਾੜਨਾ। ਇਤਨੇ ਬਹੁਤ ਸਾਰੇ ਇਸ ਸ੍ਰਿਸ਼ਟੀ ਦੇ ਉੱਤੇ ਤੇਜ ਪ੍ਰਤਾਪੀ ਸਤ ਪੁਰਸ਼ ਤਤਵੇਤੇ, ਇਤਨਾ ਉਹਨਾਂ ਦਾ ਤਪ ਕੀਤਾ ਹੁੰਦਾ ਹੈ ਕਿ ਜਿਹੜੇ ਇੱਕ ਦ੍ਰਿਸ਼ਟੀ ਦੇ ਨਾਲ ਦੂਜੇ ਦੇ ਵੀ ਔਗਣ ਸਾੜ ਦਿੰਦੇ ਨੇ। ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਣ ਮਹੇਸ਼। ਠੀਕ ਹੈ ਨਾ ਜੀ। ਕਿਤਨੇ ਇਹੋ ਜਿਹੀ ਸ੍ਰਿਸ਼ਟੀ ਤੇ ਆ ਕਿ ਜਿਨ੍ਹਾਂ ਦੀ ਬਿਰਤੀ ਭਗਵਾਨ ਕ੍ਰਿਸ਼ਨ ਵਰਗੀ ਤੇ ਸ਼ਿਵ ਜੀ ਭੋਲੇ ਨਾਰਾਇਣ ਵਰਗੀ ਵੀ ਹੋਵੇਗੀ। ਠੀਕ ਹੈ, ਮੈਂ ਇਸ ਨੂੰ ਅੱਗੇ ਆਪੇ ਤੁਸੀਂ ਪੜ੍ਹ ਲਿਓ ਸਾਰਾ। ਪਹਿਲੀ ਗੱਲ ਇਹ ਹੋ ਗਈ।